ਇਹ ਇਲਜ਼ਾਮ ਲਾਏ ਗਏ ਕਿ ਜਿਹੜੇ ਨੌਜਵਾਨ ਨੇ ਪੰਜਾਬ ਦੇ, ਨਸ਼ੇ ਕਰਦੇ ਨੇ, ਹਾਲਾਂਕਿ ਸਭ ਤੋਂ ਵੱਧ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਤੁਸੀਂ ਪੁਰਾਣੀ ਹਿਸਟਰੀ ਚੱਕੋਗੇ ਤਾਂ ਇਸ ਦੇਸ਼ ਦੇ ਨੌਜਵਾਨਾਂ ਨੇ, ਪੰਜਾਬ ਦੇ ਨੌਜਵਾਨਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਹੁਣ ਤੱਕ।
ਰਿਸ਼ਵਤ ਨਹੀਂ ਲੈਂਦਾ, ਕੋਈ ਅਫਸਰ ਨਹੀਂ ਤੰਗ ਕਰਦਾ, ਹਰ ਇੱਕ ਅਫਸਰ ਖੁਸ਼ ਹੋ ਕੇ ਕੰਮ ਕਰ ਰਹੇ ਨੇ। ਕਿਉਂਕਿ 8 ਘੰਟੇ ਜਿਹੜੀ ਲਾਈਟ ਹੈ, ਉਹ ਵੀ 8 ਘੰਟੇ ਦਿਨ ਨੂੰ ਮਿਲ ਰਹੀ ਹੈ। ਉਹ ਲੋਕ ਕਹਿ ਰਹੇ ਨੇ ਸਾਨੂੰ ਬਹੁਤ ਹੀ ਖੁਸ਼ ਹਾਂ ਜੀ ਅਸੀਂ, ਕਿਉਂ
ਮੁਹੱਲਾ ਕਲੀਨਿਕ ਬਣੇ ਪਿੰਡਾਂ ਦੇ ਵਿੱਚ। ਤੁਸੀਂ ਆਪਣੇ ਲਵੇ ਲਾਉਣ ਜਿਹੜੇ ਪਿੰਡਾਂ ਦੇ ਵਿੱਚ ਨੇੜੇ ਤੇੜੇ ਪਿੰਡ ਨੇ, ਤੁਸੀਂ ਜਾ ਕੇ ਪੁੱਛੋ ਹਰ ਇੱਕ ਪਿੰਡ ਨੂੰ ਐਮਐਲਏ ਸਾਹਿਬ ਡਾਕਟਰ ਵਿਜੇ ਸਿੰਗਲਾ ਜੀ ਨੇ, ਉਹਨਾਂ ਨੇ ਕੋਈ ਇਹ ਨਹੀਂ ਦੇਖਿਆ ਵੀ ਮੈਨੂੰ ਆਹ ਪਿੰਡ 'ਚੋਂ ਵੋਟਾਂ ਘੱਟ ਪਈਆਂ, ਮੈਨੂੰ ਆਹ ਪਿੰਡ 'ਚੋਂ ਵੱਧ ਪਈਆਂ, ਉਹਨਾਂ ਨੇ ਸਾਰੇ ਪਿੰਡਾਂ ਨੂੰ ਬਰਾਬਰ ਰੱਖਿਆ।
ਵਿਕਾਸ ਤਾਂ ਬਹੁਤ ਜ਼ਿਆਦਾ ਹੋ ਚੁੱਕੇ ਹਨ ਜੀ, ਜਿਵੇਂ ਕਿ ਹਲਕੇ ਦੇ ਵਿੱਚ ਕਲੀਨਿਕ, ਮੁਹੱਲੇ, ਸੜਕਾਂ ਦਾ, ਸਟੇਡੀਅਮ ਦਾ ਤੇ ਬਾਕੀ ਹੋਰ ਗਲੀਆਂ ਨਾਲੀਆਂ ਦਾ ਵਿਕਾਸ ਤਾਂ ਬਹੁਤ ਹੀ ਜ਼ਿਆਦਾ ਹੋ ਗਏ ਨੇ। ਬਾਕੀ 600 ਯੂਨਿਟ ਹੈ, ਗਰੀਬ ਤੇ ਅਮੀਰ ਵਾਸਤੇ ਸਭ ਨੂੰ ਇੱਕੋ ਹੀ ਰੱਖਿਆ ਗਿਆ, ਉਹ ਵੀ ਮਤਲਬ ਫ੍ਰੀ ਕੀਤੀ ਜਾ ਰਹੀ ਹੈ ਜੀ।
ਪ੍ਰਣਾਲੀਆਂ ਨੇ, ਪਹਿਲੀ ਪੰਚਾਇਤ, ਫਿਰ ਜ਼ਿਲ੍ਹਾ ਬਲਾਕ ਸੰਮਤੀ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ। ਇਹ ਜਦੋਂ ਤਿੰਨੇ ਪ੍ਰਣਾਲੀਆਂ ਦੇ ਵਿੱਚ ਜਦੋਂ ਮੌਕੇ ਦੀ ਸਰਕਾਰ ਦੇ ਜਿਹੜੇ ਮੌਜੂਦਾ ਸਰਕਾਰ ਦੇ ਜਦੋਂ ਜਿਹੜੇ ਮੈਂਬਰ ਨੇ ਉਹ ਜਿੱਤਣਗੇ ਤਾਂ ਪਿੰਡਾਂ
ਉਹ ਅਸੀਂ 31 ਮਾਰਚ ਤੱਕ ਮੁਕੰਮਲ ਕਰ ਦੇਣਾ ਜੀ।
ਅੱਛਾ, 31 ਮਾਰਚ ਨੂੰ ਪੈ ਜਾਣਗੇ?
ਹਾਂ, 31 ਮਾਰਚ ਨੂੰ ਸਭ ਪੈ ਜਾਣਗੇ ਜੀ। ਉਹ ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ ਜੀ।
ਜੇ ਆਪਾਂ ਸਰਕਾਰ ਦੇ ਵਿਕਾਸ ਦੇ ਕੰਮਾਂ ਦੀ ਗਿਣਤੀ ਕਰਨ ਲੱਗ ਜਾਈਏ ਬਾਈ, ਆਪਾਂ ਨੂੰ ਪੂਰੀ 2 ਘੰਟੇ 3 ਘੰਟੇ ਦੀ ਇੰਟਰਵਿਊ ਕਰਨੀ ਪੈਣੀ ਆ। ਜਿਹੜਾ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ, ਸਾਰੇ ਪਿੰਡ ਡਾਕਟਰ ਵਿਜੇ ਸਿੰਗਲਾ ਜੀ ਐਮਐਲਏ ਨੇ ਸਾਡੇ, ਉਹਨਾਂ ਨੇ ਪਿੰਡ ਪਿੰਡ ਦੇ ਵਿੱਚ ਜਾ ਕੇ ਮੁਹੱਲਾ ਕਲੀਨਿਕਾਂ ਦਿੱਤੀਆਂ ਹੋਈਆਂ ਨੇ। ਕਰੋੜ
ਦੇ ਵਿੱਚ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਜੀ, ਕਿਉਂਕਿ ਜਿਹੜੇ ਬੱਚੇ ਨੇ ਉਹ ਸਰਵਿਸਾਂ ਤੇ ਫ੍ਰੀ ਲੱਗ ਰਹੇ ਨੇ, ਕੋਈ ਪੈਸਾ ਨਹੀਂ ਲੱਗ ਰਿਹਾ।
ਆਪਣੇ ਪੰਜਾਬ ਨੂੰ ਵਿਰੋਧੀ ਪਾਰਟੀਆਂ ਵੱਲੋਂ ਜਾਂ ਦੂਜੀਆਂ ਸਟੇਟਾਂ ਵੱਲੋਂ ਬਦਨਾਮ ਕੀਤਾ ਗਿਆ ਕਿ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾਈਆਂ ਗਈਆਂ, ਨੌਜਵਾਨਾਂ ਨੂੰ ਨਸ਼ੇ ਦੇ ਵਿੱਚ ਧੱਕਿਆ ਗਿਆ ਪੁਰਾਣੀਆਂ ਸਰਕਾਰਾਂ ਵੱਲੋਂ, ਜਾਂ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਨੇ ਇਹ ਸਾਰੀਆਂ ਪੰਜਾਬ ਨੂੰ ਬਦਨਾਮ ਕਰਨ ਲਈ ਜੋ ਕੀਤੀਆਂ ਗਈਆਂ ਨੇ। ਜਾਂ ਸਰਕਾਰ, ਮੁੱਖ ਮੰਤਰੀ ਸੀਐਮ ਭਗਵੰਤ ਮਾਨ ਜੀ ਨੇ ਇਹ ਇਸ ਦੇ ਉੱਤੇ ਪੂਰਾ ਚਿੰਨ੍ਹ ਲਗਾ ਦਿੱਤਾ ਇੱਕ ਤਰ੍ਹਾਂ ਦਾ। ਇਹਨਾਂ ਨੂੰ ਪਤਾ ਵੀ ਸਾਡੇ ਕੋਲ ਹੋਰ ਤਾਂ ਕੁਝ ਰਹਿ ਨਹੀਂ ਗਿਆ। ਜਿਹੜੇ ਕੰਮ ਦੇ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ, ਉਹ ਕੰਮ ਆ ਕੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ, ਆਮ ਆਦਮੀ ਪਾਰਟੀ ਨੇ ਪੂਰੇ ਕੀਤੇ। ਇਹਨਾਂ ਕਿਸੇ ਨੂੰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਤੂੰ ਕਿਹੜੀ ਪਾਰਟੀ ਦਾ, ਤੇਰਾ ਵਰਕਰ ਕਿਹੜਾ ਹੈਗਾ ਤੂੰ। ਉਹਨਾਂ ਨੇ ਕਦੇ ਕਿਸੇ ਬੰਦੇ ਨੂੰ ਆਪਦੇ ਬਾਰ ਚੋਂ ਖਾਲੀ ਨਹੀਂ ਮੋੜਿਆ ਹੈਗਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ FOP news ਤੇ ਮੈਂ ਪਰਮਦੀਪ ਰਾਣਾ। ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਨੇ ਤੇ ਵਿਕਾਸ ਨੂੰ ਲੈ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ, ਦਾਅਵੇਦਾਰੀਆਂ ਪੇਸ਼ ਹੋ ਰਹੀਆਂ ਨੇ ਕਿ ਵਿਕਾਸ ਕੀਤਾ ਜਾਊਗਾ ਪਿੰਡਾਂ ਦਾ। ਜ਼ੋਨ ਦਲੇਰ ਸਿੰਘ ਵਾਲਾ ਦੇ ਉਮੀਦਵਾਰ ਸੁਰਿੰਦਰ ਕੌਰ ਦੇ ਪਤੀ ਸਾਡੇ ਨਾਲ ਨੇ ਗੁਰਬਚਨ ਜਵੰਦਾ ਜੀ, ਉਹਨਾਂ ਤੋਂ ਜਾਣਕਾਰੀ ਲੈਣੇ ਆ ਵੀ ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ ਤੇ ਕਿੰਨਾ ਮੁੱਦਿਆਂ ਨੂੰ ਲੈ ਕੇ ਮੈਦਾਨ ਦੇ ਵਿੱਚ ਆਏ ਨੇ ਤੇ ਕੀ ਕੀ ਵਿਕਾਸ ਕਰਨਾ ਚਾਹੁੰਦੇ ਨੇ ਪਿੰਡਾਂ ਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ ਹਾਂ ਜਿਹੜੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਸਾਡੇ ਕੋਲੇ ਪਹੁੰਚੋ ਜੀ। ਉਸ ਤੋਂ ਬਾਅਦ ਮੈਂ ਹਾਈ ਕਮਾਂਡ ਸਰਦਾਰ ਭਗਵੰਤ ਸਿੰਘ ਮਾਨ ਜੀ ਅਤੇ ਕੇਜਰੀਵਾਲ ਸਾਹਿਬ ਦਾ, ਸਾਡੇ ਹਲਕਾ MLA Vijay Singla ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਸਾਨੂੰ ਚੋਣ ਲੜਨ ਵਾਸਤੇ ਕੈਂਡੀਡੇਟ ਦਿੱਤਾ ਹੈ। ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਅੱਛਾ ਜਵੰਦਾ ਜੀ, ਪਿੰਡਾਂ ਦੇ ਵਿਕਾਸ ਦੀ ਗੱਲ ਲੈ ਕੇ ਚੱਲੇ ਹੋ, ਕੀ ਕੀ ਵਿਕਾਸ ਰਹਿੰਦੇ ਨੇ? ਕਿਉਂਕਿ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਬਣੇ ਆ ਤੁਹਾਡੇ ਮਿਸਿਜ, ਤਾਂ ਕੀ ਲੱਗਦਾ ਵੀ ਕੀ ਵਿਕਾਸ ਰਹਿ ਗਏ ਹੁਣ ਪਿੰਡਾਂ ਦੇ?
ਵਿਕਾਸ ਤਾਂ ਬਹੁਤ ਜ਼ਿਆਦਾ ਹੋ ਚੁੱਕੇ ਹਨ ਜੀ, ਜਿਵੇਂ ਕਿ ਹਲਕੇ ਦੇ ਵਿੱਚ ਕਲੀਨਿਕ, ਮੁਹੱਲੇ, ਸੜਕਾਂ ਦਾ, ਸਟੇਡੀਅਮ ਦਾ ਅਤੇ ਬਾਕੀ ਹੋਰ ਗਲੀਆਂ ਨਾਲੀਆਂ ਦਾ ਵਿਕਾਸ ਤਾਂ ਬਹੁਤ ਹੀ ਜ਼ਿਆਦਾ ਹੋ ਗਏ ਨੇ। ਬਾਕੀ ਜਿਹੜੇ ਰਹਿ ਗਏ, ਅਸੀਂ ਇਹੀ ਸੋਚ ਹੈ ਵੀ ਜਿੰਨਾ ਵੀ ਬਾਕੀ ਰਹਿੰਦੇ ਨੇ ਉਹਨਾਂ ਨੂੰ ਸਾਰਿਆਂ ਨੂੰ ਪਹਿਲ ਦੇ ਆਧਾਰ 'ਤੇ ਕੀਤਾ ਜਾਊਗਾ।
ਅੱਛਾ, ਪਿੰਡਾਂ ਦੇ ਵਿੱਚ ਜਾਂਦੇ ਹੋ ਤਾਂ ਲੋਕ ਕਿੱਦਾਂ ਦਾ ਰਿਸਪੌਂਸ ਆਮ ਆਦਮੀ ਪਾਰਟੀ ਨੂੰ ਲੈ ਕੇ, ਕਿਉਂਕਿ 3.5 ਸਾਲ ਹੋ ਚੁੱਕੇ ਆ ਪਾਰਟੀ ਨੂੰ?
ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਜੀ, ਕਿਉਂਕਿ ਜਿਹੜੇ ਬੱਚੇ ਨੇ ਉਹ ਸਰਵਿਸਾਂ 'ਤੇ ਫਰੀ ਲੱਗ ਰਹੇ ਨੇ, ਕੋਈ ਪੈਸਾ ਨਹੀਂ ਲੱਗ ਰਿਹਾ ਅਤੇ ਕਿਸੇ ਕਿਸਮ ਦਾ ਕੋਈ ਰਿਸ਼ਵਤ ਨਹੀਂ ਲੈਂਦਾ, ਕੋਈ ਅਫਸਰ ਨਹੀਂ ਤੰਗ ਕਰਦਾ, ਹਰ ਇੱਕ ਅਫਸਰ ਖੁਸ਼ ਹੋ ਕੇ ਕੰਮ ਕਰ ਰਹੇ ਨੇ ਅਤੇ ਬਹੁਤ ਜ਼ਿਆਦਾ ਰਿਸਪੌਂਸ ਮਿਲ ਰਿਹਾ ਜੀ ਸਾਨੂੰ ਪਿੰਡਾਂ ਦੇ ਵਿੱਚ।
ਅੱਛਾ, ਜਿਹੜੀ ਗੱਲ ਤੁਸੀਂ ਕਹੀ ਵੀ 3 3.5 ਸਾਲ ਹੋ ਗਏ, ਵਿਕਾਸ ਲਗਾਤਾਰ ਹੋ ਰਿਹਾ ਹੈ, ਕਮੀਆਂ ਕੀ ਰਹਿ ਗਈਆਂ ਹੁਣ? ਜਦੋਂ ਤੁਸੀਂ ਪਿੰਡਾਂ ਜਾਂਦੇ ਹੋ ਤਾਂ ਕੀ ਮੰਗ ਰੱਖਦੇ ਨੇ ਲੋਕ?
ਪਿੰਡਾਂ ਦੇ ਵਿੱਚ ਤਾਂ ਜੋ ਮੰਗ ਰੱਖਦੇ ਨੇ ਤਕਰੀਬਨ ਸਾਰੇ ਪੂਰੇ ਕਰ ਚੁੱਕੇ ਹਾਂ ਜੀ। ਬਾਕੀ ਦੀਆਂ ਜਿੰਨੀਆਂ ਵੀ ਮਤਲਬ ਲੋਕ ਕਹਿ ਰਹੇ ਨੇ ਵੀ ਮਤਲਬ ਸਾਡੇ ਜੀ ਅਤੇ ਕਿਸੇ ਕਿਸਮ ਦੀ ਸਾਨੂੰ ਕੋਈ ਪ੍ਰੋਬਲਮ ਨਹੀਂ, ਕਿਉਂਕਿ 8 ਘੰਟੇ ਜਿਹੜੀ ਲਾਈਟ ਹੈ ਉਹ ਵੀ 8 ਘੰਟੇ ਦਿਨ ਨੂੰ ਮਿਲ ਰਹੀ ਹੈ। ਉਹ ਲੋਕ ਕਹਿ ਰਹੇ ਨੇ ਸਾਨੂੰ ਬਹੁਤ ਹੀ ਖੁਸ਼ ਹਾਂ ਜੀ ਅਸੀਂ, ਕਿਉਂਕਿ ਗਰੀਬ ਨੂੰ ਵੀ ਅਮੀਰ ਨੂੰ ਵੀ ਸਭ ਨੂੰ ਰਾਤ ਨੂੰ ਜਾਣਾ ਪੈਂਦਾ ਸੀ, ਉਹਦੀ ਦਿੱਕਤ ਜਿਹੜੀ ਉਹ ਦੂਰ ਹੋ ਚੁੱਕੀ ਹੈ। ਅਤੇ ਬਾਕੀ 600 ਯੂਨਿਟ ਹੈ, ਗਰੀਬ ਅਤੇ ਅਮੀਰ ਵਾਸਤੇ ਸਭ ਨੂੰ ਇੱਕੋ ਹੀ ਰੱਖਿਆ ਹੈ, ਉਹ ਵੀ ਮਤਲਬ ਫਰੀ ਕੀਤੀ ਜਾ ਰਹੀ ਹੈ ਜੀ। ਲੋਕ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ ਜੀ।
ਅੱਛਾ, ਹੁਣ ਤੁਸੀਂ ਪਿੰਡਾਂ 'ਚ ਜਾਂਦੇ ਹੋ, ਔਰਤਾਂ ਦਾ 1000 ਰੁਪਈਆ ਬੜਾ ਚਰਚਾ 'ਚ ਹੈ ਵੀ 1000 ਰੁਪਈਆ ਕਦੋਂ ਮਿਲੂਗਾ, 3.5 ਸਾਲ ਹੋ ਗਏ, ਔਰਤਾਂ ਕਹਿੰਦੀਆਂ ਨੇ, ਗੱਲ ਹੁੰਦੀ ਹੈ ਇਸ ਵਿਸ਼ੇ ਤੇ?
ਹਾਂਜੀ, ਉਹ ਮਤਲਬ ਕਹਿ ਰਹੀਆਂ ਨੇ ਵੀ ਮਤਲਬ ਸਾਨੂੰ ਕਦੋਂ ਮਿਲੂਗਾ। ਉਹ ਅਸੀਂ 31 ਮਾਰਚ ਤੱਕ ਮੁਕੰਮਲ ਕਰ ਦੇਣਾ ਜੀ।
ਅੱਛਾ, 31 ਮਾਰਚ ਨੂੰ ਪੈ ਜਾਣਗੇ ਸਰ?
ਹਾਂ, 31 ਮਾਰਚ ਨੂੰ ਸਭ ਪੈ ਜਾਣਗੇ ਜੀ। ਉਹ ਅਸੀਂ ਪੂਰਨ ਤੌਰ ਤੇ ਵਿਸ਼ਵਾਸ ਦਿਵਾਉਂਦੇ ਹਾਂ ਜੀ, 31 ਮਾਰਚ ਤੱਕ ਸਰਕਾਰ ਉਹਨਾਂ ਨੂੰ ਅਲਾਟ ਕਰ ਦੂ ਜੀ।
ਅੱਛਾ, ਬਾਈ ਵੀ ਨੇ ਸਾਡੇ ਨਾਲ, ਗੱਲਬਾਤ ਕਰਦੇ ਹਾਂ।
ਬਾਈ, ਕਿਵੇਂ ਦੇਖਦੇ ਹੋ, ਚੋਣ ਪ੍ਰਚਾਰ ਭਖਿਆ ਪਿਆ ਹੈ, ਹਰ ਇੱਕ ਬੰਦਾ ਇਹ ਕਹਿੰਦਾ ਵੀ ਵਿਕਾਸ ਨੂੰ ਲੈ ਕੇ ਗੱਲ ਹੋ ਰਹੀ ਹੈ, ਤਾਂ ਕੀ ਲੱਗਦਾ ਵੀ ਕਿਉਂ ਆਮ ਆਦਮੀ ਪਾਰਟੀ ਨੂੰ ਚੁਣਨ ਪਿੰਡ ਦੇ ਲੋਕ?
ਪਹਿਲਾਂ ਸਾਰਿਆਂ ਨੂੰ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਇੱਥੇ ਆਇਆਂ ਦਾ ਬਾਈ ਬਹੁਤ ਧੰਨਵਾਦ ਕਰਦਾ, FOB TV ਤੇ ਜਗਦਾ ਪੰਜਾਬ ਟੀਵੀ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਹੜਾ ਆਪਣਾ ਟਾਈਮ ਚੋਂ ਟਾਈਮ ਕੱਢ ਕੇ ਤੁਸੀਂ ਸਾਡੇ ਇੱਥੇ ਪਿੰਡ ਪਹੁੰਚੇ ਹੋ ਬਾਈ। ਤੇ ਜਿਹੜੀ ਗੱਲ ਬਾਈ ਹੈਗੀ ਵਿਕਾਸ ਦੀ, ਤੇ ਜਿਵੇਂ ਹੁਣ ਤੁਹਾਨੂੰ ਮੈਂ ਦੱਸਦਾ ਵੀ ਜੇ ਆਪਾਂ ਸਰਕਾਰ ਦੇ ਵਿਕਾਸ ਦੇ ਕੰਮਾਂ ਦੀ ਗਿਣਤੀ ਕਰਨ ਲੱਗ ਜਾਈਏ ਬਾਈ, ਆਪਾਂ ਨੂੰ ਪੂਰੀ 2 ਘੰਟੇ 3 ਘੰਟੇ ਦੀ ਇੰਟਰਵਿਊ ਕਰਨੀ ਪੈਣੀ ਆ। ਸੋ ਸਾਰਿਆਂ ਨੂੰ ਪਹਿਲਾਂ ਤਾਂ ਹੁਣ ਮੈਂ ਜੇ ਆਪਾਂ ਮੋਟੇ-ਮੋਟੇ ਕੰਮ ਵੀ ਤੁਹਾਨੂੰ ਗਿਣਾਈਏ ਸਰਕਾਰ ਦੇ, ਵੀ ਤੁਸੀਂ ਇਹ ਦੇਖ ਲਓ ਵੀ ਜਿੱਦਾਂ ਹੁਣ ਸਾਰਿਆਂ ਨੂੰ ਪਹਿਲਾਂ ਆਪਣੇ ਮੁਹੱਲਾ ਕਲੀਨਿਕ ਬਣੇ ਪਿੰਡਾਂ ਦੇ ਵਿੱਚ। ਤੁਸੀਂ ਆਪਣੇ ਲਵੇ ਲਾਉਣ ਜਿਹੜੇ ਪਿੰਡਾਂ ਦੇ ਵਿੱਚ ਨੇੜੇ ਤੇੜੇ ਪਿੰਡ ਨੇ, ਤੁਸੀਂ ਜਾ ਕੇ ਪੁੱਛੋ ਹਰ ਇੱਕ ਪਿੰਡ ਨੂੰ MLA ਸਾਹਿਬ ਡਾਕਟਰ ਵਿਜੇ ਸਿੰਗਲਾ ਜੀ ਨੇ, ਉਹਨਾਂ ਨੇ ਕੋਈ ਇਹ ਨਹੀਂ ਦੇਖਿਆ ਵੀ ਮੈਨੂੰ ਆਹ ਪਿੰਡ 'ਚੋਂ ਵੋਟਾਂ ਘੱਟ ਪਈਆਂ, ਮੈਨੂੰ ਆਹ ਪਿੰਡ 'ਚੋਂ ਵੱਧ ਪਈਆਂ, ਉਹਨਾਂ ਨੇ ਸਾਰੇ ਪਿੰਡਾਂ ਨੂੰ ਬਰਾਬਰ ਰੱਖਿਆ। ਤੁਸੀਂ ਜਾ ਕੇ ਕਿਸੇ ਵੀ ਪਿੰਡ ਜਾ ਕੇ ਪੁੱਛ ਸਕਦੇ ਹੋ, ਕਰੋੜਾਂ ਰੁਪਈਆ ਪਿੰਡਾਂ ਦੇ ਵਿੱਚ ਲੱਗਿਆ ਗਾ। ਪਿੰਡਾਂ ਦੇ ਵਿੱਚ ਮੁਹੱਲਾ ਕਲੀਨਿਕ ਬਣਾਏ, ਪਿੰਡਾਂ 'ਚ ਗਰਾਊਂਡ ਬਣਾਏ, ਯੁੱਧ ਨਸ਼ਿਆਂ ਵਿਰੁੱਧ ਚਲਾਇਆ ਸਰਕਾਰ ਨੇ। ਵੀ ਲੋਕਾਂ ਗਰਾਊਂਡਾਂ ਸਾਡੀ ਸਭ ਤੋਂ ਵੱਡੀ ਸਰਕਾਰ ਦੀ ਕੋਸ਼ਿਸ਼ ਆ ਵੀ ਜਿਹੜਾ ਆਪਣੇ ਪੰਜਾਬ ਨੂੰ ਵਿਰੋਧੀ ਪਾਰਟੀਆਂ ਵੱਲੋਂ ਜਾਂ ਦੂਜਿਆਂ ਸਟੇਟਾਂ ਵੱਲੋਂ ਇਹ ਬਦਨਾਮ ਕੀਤਾ ਗਿਆ ਕਿ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾਈਆਂ ਗਈਆਂ, ਨੌਜਵਾਨਾਂ ਨੂੰ ਨਸ਼ੇ ਦੇ ਵਿੱਚ ਧੱਕਿਆ ਗਿਆ ਪੁਰਾਣੀਆਂ ਸਰਕਾਰਾਂ ਵੱਲੋਂ, ਜਾਂ ਇਹ ਇਲਜ਼ਾਮ ਲਾਏ ਗਏ ਕਿ ਜਿਹੜੇ ਨੌਜਵਾਨ ਨੇ ਪੰਜਾਬ ਦੇ ਉਹ ਨਸ਼ੇ ਕਰਦੇ ਨੇ। ਹਾਲਾਂਕਿ ਸਭ ਤੋਂ ਵੱਧ ਪੰਜਾਬੀਆਂ ਦੀਆਂ ਕੁਰਬਾਨੀਆਂ ਨੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਲਈ। ਤੁਸੀਂ ਪੁਰਾਣੀ ਹਿਸਟਰੀ ਚੱਕੋਗੇ ਤਾਂ ਇਸ ਦੇਸ਼ ਦੇ ਨੌਜਵਾਨਾਂ ਨੇ, ਪੰਜਾਬ ਦੇ ਨੌਜਵਾਨਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ ਹੁਣ ਤੱਕ। ਸੋ ਇਹ ਉਹ ਪੰਜਾਬ ਨਹੀਂ ਹੈਗਾ ਜਿਹੜਾ ਫਿਲਮਾਂ 'ਚ ਦਿਖਾਇਆ ਜਾ ਰਿਹਾ, ਇਹ ਉਹ ਪੰਜਾਬ ਨਹੀਂ ਹੈਗਾ ਜਿਹੜਾ ਇਹਨੂੰ ਬਦਨਾਮ ਕੀਤਾ ਜਾ ਰਿਹਾ। ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਨੇ, ਇਹ ਸਾਰੀਆਂ ਪੰਜਾਬ ਨੂੰ ਬਦਨਾਮ ਕਰਨ ਲਈ ਜੋ ਕੀਤੀਆਂ ਗਈਆਂ ਨੇਗੀਆਂ। ਸਰਕਾਰ, ਮੁੱਖ ਮੰਤਰੀ CM Bhagwant Mann ਜੀ ਨੇ ਇਹ ਇਸ ਦੇ ਉੱਤੇ ਪੂਰਾ ਚਿੰਨ੍ਹ ਲਗਾ ਦਿੱਤਾ ਇੱਕ ਤਰ੍ਹਾਂ ਦਾ, ਲੋਕਾਂ ਨੂੰ ਇਹ ਕਹਿਣ ਲਈ ਮਜਬੂਰ ਕਰਤਾ ਕਿ ਜਦੋਂ ਹੁਣ ਪੰਜਾਬ ਦੇ ਵਿੱਚੋਂ ਕਿੰਨੇ ਨੌਜਵਾਨ ਨੇ ਜੋ ਖੇਡਾਂ ਦੇ ਵਿੱਚ ਜਾ ਰਹੇ ਨੇ। ਜੇ ਤੁਸੀਂ ਆਪਣੀ ਕ੍ਰਿਕਟ ਟੀਮ ਦੀ ਗੱਲ ਕਰੋ, ਉਹ ਵੀ ਆਪਣਾ ਮੁੰਡਾ ਪੰਜਾਬੀ, ਉਹਦਾ ਕਪਤਾਨ ਵੀ, ਹਾਕੀ ਦੀ ਟੀਮ ਦਾ ਕਪਤਾਨ ਵੀ ਮੁੰਡਾ ਪੰਜਾਬੀ, ਕੁੜੀਆਂ ਦੀ ਕ੍ਰਿਕਟ ਟੀਮ ਦੀ ਕਪਤਾਨ ਵੀ ਪੰਜਾਬੀ। ਜਦੋਂ ਹੁਣ ਇਹ ਚੀਜ਼ਾਂ ਸਾਰੀਆਂ, ਜੋ ਸਾਰੇ ਦੇਸ਼ ਦੇ ਵਿੱਚ ਇਹ ਮੈਸੇਜ ਜਾ ਰਿਹਾ ਕਿ ਹਰ ਇੱਕ ਜਿਹੜੀਆਂ ਵੱਡੀਆਂ ਗੇਮਾਂ ਨੇ ਦੇਸ਼ ਦੀਆਂ, ਇੰਟਰਨੈਸ਼ਨਲ ਗੇਮਾਂ ਨੇ, ਉਹਨਾਂ ਦੇ ਜਿਹੜੇ ਕਪਤਾਨ ਨੇ ਉਹ ਪੰਜਾਬੀ ਨੇ, ਉਹਨਾਂ ਦੇ ਵਿੱਚ ਜਿਹੜੇ ਜ਼ਿਆਦਾਤਰ ਭੂਮਿਕਾ ਨਿਭਾਉਣ ਵਾਲੇ ਮੁੰਡੇ ਨੇ ਉਹ ਪੰਜਾਬੀ ਨੇ। ਇੱਕ ਪਾਸੇ ਇਹ ਆਪਾਂ ਨੂੰ ਬਦਨਾਮ ਕਰੀ ਜਾਂਦੇ ਨੇ ਵੀ ਇਹ ਉੜਤਾ ਪੰਜਾਬ ਵਰਗੀਆਂ ਫਿਲਮਾਂ ਬਣਾ ਕੇ ਜੋ ਕਰਦੇ ਨੇ ਵੀ ਇਹ ਪੰਜਾਬ ਨਸ਼ਿਆਂ ਦੀ ਦਲਦਲ 'ਚ ਧੱਸ ਗਿਆ ਜੀ, ਇਹ ਹੋ ਗਿਆ ਜੀ, ਉਹ ਹੋ ਗਿਆ ਜੀ। ਇਹ ਸਾਰੀਆਂ ਬਿਲਕੁਲ ਬੇਬੁਨਿਆਦ ਗੱਲਾਂ ਨੇ। ਹੁਣ ਜਿਹੜੀਆਂ ਗੱਲਾਂ ਆਪਾਂ ਸਰਕਾਰ ਦੇ ਕੰਮਾਂ ਦੀਆਂ ਕਰਦੇ ਹਾਂ, ਜਿਹੜੀਆਂ ਹੁਣ ਤੱਕ 70 ਸਾਲਾਂ ਦੇ ਵਿੱਚ ਕੰਮ ਨਹੀਂ ਹੋਏ ਸੀ ਪਿਛਲੀਆਂ ਸਰਕਾਰਾਂ ਦੇ ਦੌਰਾਨ, ਉਹ ਕੰਮ ਲੋਕਾਂ ਨੇ ਇਹੋ ਜਿਹੇ ਕੰਮ ਦੇਖੇ ਵੀ ਨਹੀਂ ਸੀਗੇ ਜਿਹੜੇ ਕੰਮ ਇਸ ਸਰਕਾਰ ਦੇ ਵਿੱਚ ਹੋਏ ਨੇ। ਮੁਹੱਲਾ ਕਲੀਨਿਕਾਂ ਬਣੀਆਂ, ਹਜ਼ਾਰ ਜਿਹੜਾ ਤੁਸੀਂ ਕਹਿ ਲਓ ਵੀ 52,000 ਨੌਕਰੀਆਂ ਦਿੱਤੀਆਂ ਗਈਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਫਰਮਾਇਸ਼ ਤੋਂ। ਦਫ਼ਤਰਾਂ ਦੇ ਵਿੱਚ ਸਿੱਧਾ ਜਾ ਕੇ ਕੰਮ ਹੁੰਦੇ ਆ, ਆਮ ਲੋਕਾਂ ਦੇ ਕੰਮ ਹੁੰਦੇ ਆ, ਕੋਈ ਫਰਮਾਇਸ਼ ਦੀ ਲੋੜ ਨਹੀਂ, ਕੋਈ ਪੈਸੇ ਦੀ ਲੋੜ ਨਹੀਂ। ਹੁਣ ਤੱਕ ਜਿਹੜਾ ਆਮ ਕਿਸਾਨ ਸੀ ਜਾਂ ਆਮ ਬੰਦਾ ਸੀਗਾ, ਆਮ ਵਰਗ ਦੇ ਲੋਕ ਸੀ ਜਿਹੜੇ, ਉਹਨਾਂ ਨੂੰ ਬਿਨਾਂ ਪੈਸਿਆਂ ਤੋਂ ਕੰਮ ਹੀ ਨਹੀਂ ਹੁੰਦੇ ਸੀ ਹੁਣ ਤੱਕ ਦਫ਼ਤਰਾਂ ਦੇ ਵਿੱਚ ਜਾ ਕੇ। ਹੁਣ ਸਿੱਧੇ ਜਾ ਕੇ ਬੰਦਿਆਂ ਦੇ ਕੰਮ ਹੁੰਦੇ ਨੇ। ਬਹੁਤ ਕੁਛ ਜਿਹੜਾ ਆਨਲਾਈਨ ਹੀ ਹੋ ਗਿਆ। ਜਿਵੇਂ ਬਾਹਰਲੇ ਕੰਟਰੀਆਂ ਦੇ ਵਿੱਚ ਆਨਲਾਈਨ ਕੰਮ ਆ, ਬਾਹਰਲੇ ਸਟੇਟਾਂ ਜਿਵੇਂ ਕੈਨੇਡਾ, ਅਮਰੀਕਾ ਵਰਗੇ ਦੇਸ਼ਾਂ 'ਚ ਆਨਲਾਈਨ ਆ, ਬਹੁਤ ਕੁਛ ਆਨਲਾਈਨ ਹੀ ਹੋ ਗਿਆ ਹੁਣ ਜਿਹੜਾ ਉਹ ਦਫ਼ਤਰਾਂ ਦੇ ਕੰਮ ਖਤਮ ਹੀ ਕਰਤਾ ਸੀਐਮ ਸਾਹਿਬ ਨੇ। ਤੇ ਫਿਰ ਤੁਸੀਂ ਇਹਨਾਂ ਦੇ ਜਿਵੇਂ ਟੋਲ ਪਲਾਜ਼ੇ ਬੰਦ ਕਰਾਏ, ਸਾਰਿਆਂ ਤੋਂ ਵੱਡਾ ਕੰਮ ਕੀਤਾ ਵੀ ਟੋਲ ਪਲਾਜ਼ੇ ਬੰਦ ਕਰਾਏ। ਉਹ ਇੱਕ ਤਰ੍ਹਾਂ ਦੀ ਜਿਹੜੀ ਸੀਗੀ ਠੱਗੀ ਠੋਰੀ ਆਮ ਲੋਕਾਂ ਦੇ ਜੀਵਨ ਨੂੰ ਪ੍ਰਭਾਵਿਤ ਕਰਦੀ ਸੀ ਬਹੁਤ ਜ਼ਿਆਦਾ, ਉਹ ਬੰਦ ਕਰਾਈ। ਉਹ ਕਿਹਨੇ ਕਰਾਈ? ਸੀਐਮ ਭਗਵੰਤ ਮਾਨ ਜੀ ਨੇ ਬੰਦ ਕਰਾਈ, ਆਮ ਆਦਮੀ ਪਾਰਟੀ ਨੇ ਬੰਦ ਕਰਾਈ। ਫਿਰ ਤੁਸੀਂ ਕਹਿ ਲਓ ਵੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਉਹਦੇ ਤੇ ਇੰਨਾ ਕੰਮ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ ਤੇ, ਜੋ ਵੀ ਇਹਨਾਂ ਨੂੰ ਜੋ ਵੀ ਨੌਜਵਾਨ ਚਲੋ ਹੁੰਦੇ ਆ ਵਿੱਚੋਂ ਵੀ ਇਸ ਕੰਮ ਦੇ ਦਲਦਲ ਦੇ ਵਿੱਚ ਧੱਸ ਗਏ ਸੀ, ਉਹਨਾਂ ਨੂੰ ਸਾਰਿਆਂ ਨੂੰ ਇਲਾਜ ਕਰਾਏ ਗਏ ਉਹਨਾਂ ਦੇ, ਉਹਨਾਂ ਨੂੰ ਦਵਾਈਆਂ ਕਿਵੇਂ ਦਿੱਤੀਆਂ ਗਈਆਂ, ਉਹਨਾਂ ਨੂੰ ਖੇਡਾਂ ਵੱਲ ਜੋੜਿਆ ਗਿਆ, ਗਰਾਊਂਡਾਂ ਨਾਲ ਜੋੜਿਆ ਗਿਆ ਉਹਨਾਂ ਨੂੰ। ਗਰਾਊਂਡ 52 ਹਰ ਇੱਕ ਮਤਲਬ ਪਿੰਡਾਂ ਦੇ ਵਿੱਚ ਲਗਭਗ ਪੰਜਾਬ ਦੇ ਹਰ ਇੱਕ ਪਿੰਡ ਦੇ ਵਿੱਚ ਗਰਾਊਂਡ ਬਣ ਚੁੱਕਿਆ ਬਾਈ ਜੀ, ਸਟੇਡੀਅਮ ਬਣੀ ਜਾਂਦੇ ਨੇ ਪੰਜਾਬ ਦੇ ਵਿੱਚ। ਤੇ ਤੁਸੀਂ ਇਹ ਕਹਿ ਲਓ ਵੀ ਜਿਹੜੀ ਹੁਣ ਰਿਸ਼ਵਤਖੋਰੀ ਬੰਦ ਹੋਈ, ਦਫ਼ਤਰਾਂ ਦੇ ਕੰਮ ਹੋਏ ਤੇ ਗਰਾਊਂਡ ਬਣੇ, ਫਿਰ ਤੁਸੀਂ ਕਹਿ ਲਓ ਨੌਕਰੀਆਂ ਦਿੱਤੀਆਂ ਗਈਆਂ। ਲਾਈਟ ਸਭ ਤੋਂ ਵੱਡੀ ਗੱਲ ਆ, ਲਾਈਟ 8 ਘੰਟੇ ਕੀਤੀ ਗਈ। ਜਿਹੜਾ ਆਮ ਕਿਸਾਨ ਸੀ ਉਹਨੂੰ ਰਾਤਾਂ ਨੂੰ ਵਿਚਾਰੇ ਨੂੰ ਜਾਗਣਾ ਵੀ 2 ਘੰਟੇ ਲਾਈਟ ਆ ਗਈ, 2 ਘੰਟੇ ਕੱਟ ਲੱਗ ਗਿਆ, ਫਿਰ 4 ਘੰਟੇ ਆ ਗਈ, ਕੋਈ ਪਤਾ ਨਹੀਂ ਸੀ ਵੀ ਕਦੋਂ ਲਾਈਟ ਆਉਣੀ ਆ ਕਦੋਂ ਨਹੀਂ ਆਉਣੀ। 8 ਘੰਟੇ ਲਾਈਟ ਦਿੱਤੀ ਗਈ। ਕਿਸਾਨ ਤੇ ਮਜ਼ਦੂਰ ਦੋਨੇ ਵਰਗ ਨੂੰ, ਕਿਸਾਨ ਵਰਗ ਤੇ ਮਜ਼ਦੂਰ ਵਰਗ ਨੂੰ, ਦੋਨਾਂ ਨੂੰ ਇਸ ਗੱਲ ਦਾ ਇੰਨਾ ਕੁ ਸੁੱਖ ਹੋਇਆ ਕਿ ਬੰਦੇ ਆਰਾਮ ਨਾਲ ਆਪਦੇ ਘਰਾਂ 'ਚ ਜਾ ਕੇ ਸੌਂਦੀ, ਲਾਈਟ ਲਾ ਕੇ ਆਪਦਾ ਆਰਾਮ ਨਾਲ 8 ਘੰਟੇ ਲਾਈਟ ਚੱਲਦੀ ਸੀਗੀ। ਤੇ ਫਿਰ ਤੁਸੀਂ ਇਹ ਕਹਿ ਲਓ ਵੀ ਜ਼ਿਮੀਂਦਾਰ ਇਸ ਨਾਲ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜ਼ਿਮੀਂਦਾਰ ਭਰਾਵਾਂ ਨੂੰ ਇਸ ਗੱਲ ਦੀ ਸਖਿਆਈ ਹੋਈ ਵੀ ਲਾਈਟਾਂ ਦਾ ਜਿਹੜਾ 8 ਘੰਟੇ ਲਾਈਟ ਚੱਲੀ, ਵੀ ਲਗਾਤਾਰ 8 ਘੰਟੇ ਲਾਈਟ ਖੇਤਾਂ ਵਾਲੀ ਤੇ ਆਉਂਦੀ ਰਹੀ। ਘਰਾਂ ਵਾਲੀ ਲਾਈਟ ਵੀ ਤੁਸੀਂ ਦੇਖਦੇ ਹੋ ਬਾਈ, ਤੁਸੀਂ ਵੀ ਹਨਾ ਸਮਾਜ 'ਚ ਹੀ ਰਹਿੰਦੇ ਹੋ, ਤੁਹਾਨੂੰ ਵੀ ਪਤਾ ਵੀ ਘਰਾਂ ਵਾਲੀ ਲਾਈਟ ਵੀ ਜਿਹੜੀ ਆਪ ਨਹੀਂ ਚੱਲਦੀ, ਉਹ ਵੀ 24 ਘੰਟੇ ਹੀ ਚੱਲੀ ਜਾਂਦੀ ਰਿਹਾ। ਕੋਈ ਦਿੱਕਤ ਆ ਗਈ ਕਿਸੇ ਪਿੰਡ ਦੇ ਵਿੱਚ, ਉਹਦੀ ਚੱਕ ਕੇ ਜਿਹੜੀ ਵਿਰੋਧੀ ਪਾਰਟੀ ਨੂੰ ਚੱਕ ਕੇ ਵੀਡੀਓ ਪਾਉਂਦੇ, ਦੇਖੋ ਜੀ ਲਾਈਟ ਕੱਟੀ ਗਈ ਜੀ। ਇਹ ਇਹਨਾਂ ਕੋਲ ਹੋਰ ਤਾਂ ਕੁਝ ਬਾਈ ਰਹਿ ਨਹੀਂ ਗਿਆ ਇਹਨਾਂ ਕੋਲ। ਇਹਨਾਂ ਨੂੰ ਪਤਾ ਵੀ ਸਾਡੇ ਕੋਲ ਹੋਰ ਤਾਂ ਕੁਝ ਰਹਿ ਨਹੀਂ ਗਿਆ। ਜਿਹੜੇ ਕੰਮ ਦੇ ਇਹਨਾਂ ਨੇ ਲੋਕਾਂ ਨੂੰ ਸੁਪਨੇ ਦਿਖਾਏ, ਉਹ ਕੰਮ ਆ ਕੇ ਸੀਐਮ ਸਾਹਿਬ ਭਗਵੰਤ ਮਾਨ ਜੀ ਨੇ, ਆਮ ਆਦਮੀ ਪਾਰਟੀ ਨੇ ਪੂਰੇ ਕੀਤੇ। ਇਹਨਾਂ ਨੇ ਲੋਕਾਂ ਨੂੰ ਸਿਰਫ ਸੁਪਨੇ ਦਿਖਾਏ, ਲੋਕਾਂ ਨੂੰ ਲੁੱਟਿਆ, ਠੱਗਿਆ, ਇਹਨਾਂ ਨੇ ਬਸ ਆਹੀ ਕੁਝ ਕੀਤਾ ਦੂਜੀਆਂ ਪਾਰਟੀਆਂ ਨੇ। ਹੁਣ ਤੁਸੀਂ ਜਿੰਨੇ ਵੀ ਜਿਮਨੀ ਚੋਣਾਂ ਹੋਈਆਂ ਨੇ, ਜੋ ਵੀ ਪਿਛਲੀਆਂ ਤੁਸੀਂ ਦੇਖ ਲਓ ਵੀ ਉਹਨਾਂ ਜਿਮਨੀ ਚੋਣਾਂ 'ਚ ਕਿਹਨੇ ਜਿੱਤ ਪ੍ਰਾਪਤ ਕੀਤੀ। ਜੇ ਸਰਕਾਰ ਨੇ ਕੰਮ ਕੀਤੇ ਤਾਂ ਹੀ ਜਿੱਤ ਪ੍ਰਾਪਤ ਕੀਤੀ। ਜਿਹੜਾ ਹੁਣ ਵੋਟਰ ਆ ਬਾਈ, ਉਹ ਬਹੁਤ ਸਿਆਣਾ ਹੋ ਚੁੱਕਿਆ। ਵੋਟਰ ਹੁਣ ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਂਦਾ। ਵੋਟਰਾਂ ਨੂੰ ਪਤਾ ਲੱਗ ਚੁੱਕਿਆ ਕਿ ਜਿਹੜੇ ਕੰਮ ਕੀਤੇ ਆ ਉਹ 70 ਸਾਲਾਂ ਦੇ ਵਿੱਚ ਕੰਮ ਨਹੀਂ ਹੋਏ ਸੀ। ਵੋਟਰਾਂ ਨੇ ਇਦਾਂ ਦੇ ਕੰਮ ਦੇਖੇ ਵੀ ਨਹੀਂ ਸੀ। ਹੁਣ ਜਿੱਦਾਂ ਤੁਸੀਂ ਪਿੰਡਾਂ ਦੇ ਵਿੱਚ ਹੈਰੀਟੇਜ ਸਟਰੀਟਾਂ ਤੱਕ ਵੀ ਬਣ ਰਹੀਆਂ ਨੇ ਬਾਈ, ਤੁਸੀਂ ਆਪਣੇ ਚਾਰ ਪਿੰਡ ਲੰਘ ਕੇ ਦੇਖੋ, ਪਿੰਡਾਂ ਦੇ ਵਿੱਚ ਹੈਰੀਟੇਜ ਸਟਰੀਟਾਂ ਵੀ ਪਾਸ ਹੋ ਰਹੀਆਂ ਨੇ। ਤੇ ਸਮਾ ਪਿੰਡ ਦੇ ਵਿੱਚ ਹੈਰੀਟੇਜ ਸਟਰੀਟ ਪਾਸ ਹੋ ਚੁੱਕੀ ਹੈਗੀ। ਤੇ ਤੁਸੀਂ ਦੇਖੋ ਵੀ ਹੁਣ ਮੁਹੱਲਾ ਕਲੀਨਿਕ ਬਣਾਏ ਗਏ, ਸਾਡੇ ਆ ਖੁਦ ਦੇ ਪਿੰਡ ਮੁਹੱਲਾ ਕਲੀਨਿਕ ਬਣ ਰਿਹਾ ਬਾਈ। ਆ ਸਾਰੇ ਪਿੰਡਾਂ 'ਚ ਤੁਸੀਂ ਜਾਓਗੇ ਇੱਥੋਂ, ਜਿਹੜਾ ਮਾਨਸਾ ਜ਼ਿਲ੍ਹੇ ਦੇ ਪਿੰਡ ਨੇ ਸਾਰੇ ਪਿੰਡ, ਡਾਕਟਰ ਵਿਜੇ ਸਿੰਗਲਾ ਜੀ ਐਮਐਲਏ ਨੇ ਸਾਡੇ, ਉਹਨਾਂ ਨੇ ਪਿੰਡ ਪਿੰਡ ਦੇ ਵਿੱਚ ਜਾ ਕੇ ਮੁਹੱਲਾ ਕਲੀਨਿਕਾਂ ਦਿੱਤੀਆਂ ਹੋਈਆਂ ਨੇ। ਕਰੋੜਾਂ ਰੁਪਈਆ ਉਹਨਾਂ ਨੇ ਪਿੰਡਾਂ ਦੇ ਵਿੱਚ ਦਿੱਤਾ। ਉਹਨਾਂ ਨੇ ਨਹੀਂ ਦੇਖਿਆ ਹੈਗਾ ਵੀ ਕੋਈ ਮੇਰਾ ਇਸ ਪਿੰਡ 'ਚ ਵੋਟ ਨਹੀਂ ਪਈ, ਇਸ ਪਿੰਡ ਨੇ ਵੋਟ ਘੱਟ ਪਾਈ, ਇਸ ਪਿੰਡ ਨੇ ਵੋਟ ਵੱਧ ਪਾਈ। ਉਹਨਾਂ ਨੇ ਕੋਈ ਕਿਸੇ ਨਾਲ ਕੋਈ ਇਸ ਪਿੰਡ ਦੀ ਵੋਟ ਘੱਟ ਆ ਵੱਧ ਆ ਨਹੀਂ। ਕੀ ਹੁੰਦਾ ਐਮਐਲਏ ਨੂੰ ਹੁੰਦਾ ਬਾਈ, ਜਿਹੜਾ ਮੌਕੇ ਦਾ ਲੀਡਰ ਹੁੰਦਾ, ਵੀ ਆਹ ਪਿੰਡ ਦੀ ਵੋਟ ਘੱਟ ਆ, ਇਹਨੂੰ ਵੱਧ ਘੱਟ ਪੈਸੇ ਦੇ ਦਿਓ, ਇਹਦੇ ਪਿੰਡ ਦੀ ਵੋਟ ਵੱਧ, ਇਹਨੂੰ ਵੱਧ ਪੈਸੇ ਦੇ ਦਿਓ। ਸਾਡੇ ਐਮਐਲਏ ਸਾਹਿਬ ਤਾਂ ਇੰਨੇ ਜ਼ਿਆਦਾ ਨਿੱਘ ਸੁਭਾਅ ਦੇ ਬੰਦੇ ਨੇ, ਕੋਈ ਵੀ ਉਹਨਾਂ ਦਾ ਰਾਤ ਨੂੰ ਜਾ ਕੇ ਡੋਰ ਖੜਕਾ ਦੇ, ਕੋਈ ਦਿਨੇ ਖੜਕਾ ਦੇ, ਉਹਨਾਂ ਕਿਸੇ ਕਿਸੇ ਨੂੰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਤੂੰ ਕਿਹੜੀ ਪਾਰਟੀ ਦਾ, ਤੇਰਾ ਵਰਕਰ ਕਿਹੜਾ ਹੈਗਾ ਤੂੰ। ਉਹਨਾਂ ਨੇ ਕਦੇ ਕਿਸੇ ਬੰਦੇ ਨੂੰ ਆਪਦੇ ਬਾਰ ਚੋਂ ਖਾਲੀ ਨਹੀਂ ਮੋੜਿਆ ਹੈਗਾ। ਜਿੰਨਾ ਕਿ ਉਹਨਾਂ ਨੂੰ ਅਸੀਂ ਜਾਣਦੇ ਹਾਂ ਵੀ ਉਹਨਾਂ ਦਾ ਜਿਹੜਾ ਲੋਕਾਂ ਦੇ ਵਿੱਚ ਸਹਿਚਾਰ ਆ, ਮੇਲ ਭਰਾ ਹੈ, ਬਹੁਤ ਜ਼ਿਆਦਾ ਵਧੀਆ ਐਮਐਲਏ ਸਾਹਿਬ ਦਾ, ਵੀ ਸਾਨੂੰ ਅਸੀਂ ਲੱਕੀ ਆ ਜਿਹੜਾ ਸਾਨੂੰ ਇਦਾਂ ਦੇ ਐਮਐਲਏ ਮਿਲੇ ਨੇਗੇ।
ਤੁਹਾਡੀ ਗੱਲ ਦੇ ਵਿੱਚੋਂ ਹੀ ਹੈ ਵੀ ਤੁਸੀਂ ਕਹਿੰਦੇ ਹੋ ਵੀ ਡਾਕਟਰ ਵਿਜੇ ਸਿੰਗਲਾ ਸਾਡੇ ਪਿੰਡਾਂ ਦੇ ਵਿਕਾਸ ਕਰ ਰਹੇ ਹਨ, ਆਮ ਆਦਮੀ ਪਾਰਟੀ ਵਿਕਾਸ ਕਰ ਰਹੀ ਹੈ, ਲੀਡਰਸ਼ਿਪ ਸਪੋਰਟ ਕਰਦੀ ਹੈ ਇੱਥੇ?
ਬਿਲਕੁਲ ਜੀ, ਬਿਲਕੁਲ, ਲੀਡਰਸ਼ਿਪ ਸਾਰੀ ਉਹਨਾਂ ਦੇ ਨਾਲ ਆ। ਕੋਈ ਐਦਾਂ ਨਹੀਂ ਹੈਗਾ ਵੀ ਕੋਈ ਵਿਰੋਧ ਕਰਦਾ ਹੈਗਾ। ਜਿਹੜੀ ਲੀਡਰਸ਼ਿਪ ਆ ਸਾਰੀ ਆਮ ਆਦਮੀ ਪਾਰਟੀ ਦੇ ਨਾਲ ਆ, ਸਾਰੀ ਡਾਕਟਰ ਵਿਜੇ ਸਿੰਗਲਾ ਜੀ ਦੇ ਨਾਲ ਆ, ਉਹਨਾਂ ਦੇ ਨਾਲ ਲੱਗ ਕੇ ਸਾਰੇ ਨਾਲ ਰਲ ਕੇ ਚੱਲਦੇ ਆ। ਤੇ ਵਿਜੇ ਡਾਕਟਰ ਜਿਹੜਾ ਐਮਐਲਏ ਸਾਹਿਬ ਲੀਡਰਸ਼ਿਪ ਦਾ, ਜਿਹੜੀ ਪਿੰਡਾਂ ਦੇ ਵਰਕਰ ਨੇ, ਹਰ ਇੱਕ ਵਰਕਰ ਦਾ ਧਿਆਨ ਰੱਖਦੇ ਆ। ਉਹ ਕਿਸੇ ਨੂੰ ਐ ਨਹੀਂ ਹੈਗਾ ਵੀ ਕਿਸੇ ਇੱਕ ਬੰਦੇ ਨੂੰ ਮੂਹਰੇ ਰੱਖਦੇ ਆ, ਕਿਸੇ ਦੂਜੇ ਨੂੰ ਮਗਰ ਰੱਖਦੇ ਨਾ, ਉਹ ਹਰ ਇੱਕ ਬੰਦੇ ਨੂੰ ਪੈਰਲਲ ਲੈ ਕੇ ਚੱਲਦੇ ਆ। ਉਹਨਾਂ ਨੇ ਇੰਨੀ ਵਧੀਆ ਟੀਮ ਬਣਾਈ ਹੈ, ਇੰਨੀ ਵਧੀਆ। ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਹੁਣ ਦੇਖੋ, ਅਸੀਂ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨ ਪਹਿਲੀ ਵਾਰ ਲੜ ਰਹੇ ਹਾਂ। ਅਸੀਂ ਸਾਨੂੰ ਜਦੋਂ ਜਾ ਕੇ ਪਿੰਡਾਂ ਦੇਖਦੇ ਹਾਂ, ਨਹੀਂ ਹੁੰਦਾ ਕਿ ਆਮ ਦੂਜੀਆਂ ਪਾਰਟੀਆਂ ਦੇ ਦੋ ਦੋ ਤਿੰਨ ਤਿੰਨ ਧੜੇ ਬਣੇ ਹੁੰਦੇ ਨੇ, ਇਹਨਾਂ ਦਾ ਕੋਈ ਕਿਸੇ ਦਾ ਕੋਈ ਹੈ ਹੀ ਨਹੀਂ ਬਾਈ, ਕਿਸੇ ਦਾ ਕੋਈ ਵਿਰੋਧ ਨਹੀਂ ਹੈਗਾ ਡਾਕਟਰ ਸਾਹਿਬ ਦਾ ਕਿਸੇ ਨਾਲ, ਐਮਐਲਏ ਸਾਹਿਬ ਦਾ ਕਿਸੇ ਨਾਲ ਕੋਈ ਵਿਰੋਧ ਨਹੀਂ। ਹਰ ਇੱਕ ਬੰਦੇ ਨੂੰ ਪੈਰਲਲ ਰਹਿ ਕੇ ਚੱਲਦੇ ਆ, ਕਿਸੇ ਬੰਦੇ ਨੂੰ ਛੋਟਾ ਵੱਡਾ ਮਹਿਸੂਸ ਨਹੀਂ ਹੋਣ ਦਿੰਦੇ।
ਅੱਛਾ, ਹੁਣ ਪਿੰਡਾਂ ਦੇ ਵਿੱਚ ਜਾ ਰਹੇ ਹੋ, ਲੋਕ ਮਿਲ ਰਹੇ ਆ, ਮੁਕਾਬਲਾ ਸਮਝਦੇ ਹੋ ਕਿਸੇ ਨਾਲ ਵੀ ਹੈਗਾ ਮੁਕਾਬਲਾ ਕਿ ਆਮ ਆਦਮੀ ਪਾਰਟੀ ਨਿਰੋਲ ਜਿੱਤੂਗੀ?
ਨਹੀਂ ਬਾਈ, ਆਮ ਆਦਮੀ ਪਾਰਟੀ ਨਰੋਲ ਜਿੱਤੂਗੀ, ਵੱਡੀ ਲੀਡ ਤੇ ਜਿੱਤਾਂਗੇ। ਮੁਕਾਬਲਾ ਸਾਡਾ ਕਿਸੇ ਨਾਲ ਨਹੀਂ, ਮੁਕਾਬਲਾ ਸਾਡਾ ਸਿਰਫ ਵਿਕਾਸ ਦੇ ਕੰਮਾਂ ਨਾਲ ਆ। ਮੁਕਾਬਲਾ ਅਸੀਂ ਕੋਈ ਇਹਨਾਂ ਵਾਂਗੂ ਪਰਚਿਆਂ ਦੀ ਜਾਂ ਕੋਈ ਅਸੀਂ ਕਿਸੇ ਤਰ੍ਹਾਂ ਦੀ ਕੋਈ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਵਿਕਾਸ ਦੇ ਨਾਂ ਤੇ ਵੋਟ ਮੰਗੀ ਆ, ਅੱਗੇ ਵੀ ਵਿਕਾਸ ਦੇ ਨਾਂ ਤੇ ਹੀ ਵੋਟ ਮੰਗਾਂਗੇ। ਜਿਹੜੇ ਕੰਮ ਕੁਝ ਅਧੂਰੇ ਰਹਿ ਗਏ, ਦੇਖੋ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਬਲਾਕ ਸਮਿਤੀ ਚੋਣਾਂ ਨੇ, ਇਹ ਪੰਚਾਇਤ ਦੀਆਂ ਤਿੰਨ ਪ੍ਰਣਾਲੀਆਂ ਨੇ, ਪਹਿਲੀ ਪੰਚਾਇਤ, ਫਿਰ ਜ਼ਿਲ੍ਹਾ ਬਲਾਕ ਸਮਿਤੀ ਤੇ ਫਿਰ ਜ਼ਿਲ੍ਹਾ ਪ੍ਰੀਸ਼ਦ। ਇਹ ਜਦੋਂ ਤਿੰਨੇ ਪ੍ਰਣਾਲੀਆਂ ਦੇ ਵਿੱਚ ਜਦੋਂ ਮੌਕੇ ਦੀ ਸਰਕਾਰ ਦੇ ਜਿਹੜੇ ਮੌਜੂਦਾ ਸਰਕਾਰ ਦੇ ਜਦੋਂ ਜਿਹੜੇ ਮੈਂਬਰ ਨੇ ਉਹ ਜਿੱਤਣਗੇ ਤਾਂ ਪਿੰਡਾਂ ਦੇ ਵਿੱਚ ਵਿਕਾਸ ਬਾਈ ਆਟੋਮੈਟਿਕਲੀ ਹੋਣਾ। ਚਲੋ ਜੇ ਕਿਸੇ ਪਿੰਡ ਦੇ ਵਿੱਚੋਂ ਕਿਸੇ ਇੱਕ ਅੱਧੀ ਸੀਟ ਤੇ ਦੂਜੀ ਵਿਰੋਧੀ ਪਾਰਟੀ ਦਾ ਕੋਈ ਕੈਂਡੀਡੇਟ ਜਿੱਤਦਾ ਵੀ ਆ, ਉਹ ਬਾਈ ਕੰਮ ਪੈਸਾ ਕਿੱਥੋਂ ਲੈ ਕੇ ਆਊਗਾ ਜਦੋਂ ਸਰਕਾਰ ਨਹੀਂ ਹੈਗੀ ਮੌਕੇ ਦੀ, ਹਨਾ? ਉਹ ਕਿਵੇਂ ਕੰਮ ਕਰਾਊਗਾ, ਉਹ ਕੀ ਕੰਮ ਕਰਾਊਗਾ ਦੂਜੀ ਪਾਰਟੀ ਦੇ, ਉਹ ਲੋਕਾਂ ਦੇ ਕੰਮ ਕਿੱਥੋਂ ਕਰਾਊਗਾ? ਜੋ ਇਸ ਕਰਕੇ ਲੋਕ ਹੁਣ ਵੋਟਰ ਬਹੁਤ ਸਿਆਣਾ ਹੋਇਆ ਵਾ, ਵੋਟਰ ਇਸ ਗੱਲ ਨੂੰ ਸਮਝ ਚੁੱਕੇ ਆ ਕਿ ਜਿਹੜੀ ਮੌਕੇ ਦੀ ਸਰਕਾਰ ਆ, ਮੌਜੂਦਾ ਸਰਕਾਰ ਆ, ਆਮ ਆਦਮੀ ਪਾਰਟੀ ਸਰਕਾਰ ਆ, ਉਹ ਵਿਕਾਸ ਦੇ ਧੂੜ ਕੱਢੀ ਪਈ ਆ ਇੱਕ ਤਰ੍ਹਾਂ ਦੀ ਉਹਨਾਂ ਨੇ।
ਅੱਛਾ, ਜੇ ਆਪਾਂ ਕਹਿ ਲਈਏ ਵੀ ਇਹਨਾਂ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ, ਬਲਾਕ ਸੰਮਤੀ ਚੋਣਾਂ ਤੋਂ ਬਾਅਦ 27 ਦਾ ਕਿਵੇਂ ਦੇਖਦੇ ਹੋ?
27 ਦਾ ਬਾਈ, 27 ਦੇ ਵਿੱਚ ਵੀ ਤੁਸੀਂ ਇੱਥੇ ਹੀ ਆਪਾਂ ਬੈਠੇ ਹੋਵਾਂਗੇ, ਤੁਸੀਂ ਇੱਥੇ ਹੀ ਆਪਾਂ ਦੁਬਾਰਾ ਇੰਟਰਵਿਊ ਕਰਾਂਗੇ ਬਾਈ, ਪਰਮਾਤਮਾ ਸੁੱਖ ਰੱਖੇ ਤੇ ਆਪਾਂ ਜਿਹੜੀ ਦੁਬਾਰਾ ਆਮ ਆਦਮੀ ਪਾਰਟੀ ਦੀ ਸਰਕਾਰ ਦੁਬਾਰਾ ਬਣੂਗੀ ਤੇ ਵੱਡੀ ਲੀਡ ਨਹੀਂ ਬਣੂਗੀ। ਤੇ ਇਹ ਨਹੀਂ ਹੈਗਾ ਵੀ ਕੋਈ ਜਿਵੇਂ ਛੋਟੀ ਹੋ ਜੂ ਲੀਡ ਜਾਂ ਕੁਛ ਹੋ ਜੂਗੀ ਜਾਂ ਕੋਈ ਇਦਾਂ ਦੇ। ਸਾਰੀਆਂ ਬਾਈ ਦੂਜੀਆਂ ਪਾਰਟੀਆਂ ਦੇ ਕੋਲੇ, ਇਹਨਾਂ ਕੋਲੇ ਕੋਈ ਏਜੰਡਾ ਨਹੀਂ ਹੈਗਾ। ਇਹਨਾਂ ਦਾ ਸਿਰਫ ਇੱਕੋ ਇੱਕ ਕੰਮ ਆ ਦੂਜੀਆਂ ਪਾਰਟੀਆਂ ਦਾ ਕਿ ਜਿਹੜਾ ਕੰਮ ਸੀਐਮ ਸਾਹਿਬ ਕਰਦੇ ਨੇ, ਭਗਵੰਤ ਮਾਨ ਜੀ ਕਰਦੇ ਨੇ, ਆਮ ਆਦਮੀ ਪਾਰਟੀ ਕਰਦੀ ਆ, ਸਰਕਾਰ ਕਰਦੀ ਆ, ਇਹਨਾਂ ਨੇ ਬਾਈ ਉਹਦੇ ਵਿੱਚ ਰਾਹ 'ਚ ਰੋੜਾ ਲਾਉਣਾ। ਹੋਰ ਕੋਈ ਇਹਨਾਂ ਕੋਲੇ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਮੁੱਦਾ ਨਹੀਂ। ਜੋ ਵੀ ਕੋਈ ਸਰਕਾਰ ਕੰਮ ਕਰਦੀ ਆ, ਉਹਨੂੰ ਬਸ ਇਹਨਾਂ ਨੇ ਜਾ ਕੇ ਬਸ ਲੋਕਾਂ ਨੂੰ ਗੁੰਮਰਾਹ ਕਰਨਾ ਵੀ ਇਹ ਤਾਂ ਗਲਤ ਹੋ ਗਿਆ ਜੀ, ਤਾਂ ਗਲਤ ਹੋ ਗਿਆ ਜੀ, ਤਾਂ ਗਲਤ ਹੋ ਗਿਆ ਜੀ, ਤਾਂ ਗਲਤ ਕਰ ਰਹੇ ਨੇ, ਗਲਤ ਕਰ ਰਹੇ ਨੇ, ਗਲਤ ਕਰ ਰਹੇ ਨੇ। ਹੋਰ ਇਹਨਾਂ ਕੋਲੇ ਕੋਈ ਏਜੰਡਾ ਨਹੀਂ, ਕੋਈ ਇਹਨਾਂ ਕੋਲੇ ਮੁੱਦਾ ਨਹੀਂ, ਬਸ ਲੋਕਾਂ ਨੂੰ ਗੁੰਮਰਾਹ ਕਰੀ ਜਾਂਦੇ ਆ।
ਪਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਜਿਹੜੇ ਲੋਕ ਨੇ, ਵੋਟਰ ਨੇ, ਉਹ ਬਹੁਤ ਜ਼ਿਆਦਾ ਸਮਝਦਾਰ ਹੋ ਚੁੱਕੇ ਨੇ। ਉਹ ਇਹਨਾਂ ਦੀਆਂ ਗੱਲਾਂ 'ਚ ਹੁਣ ਨਹੀਂ ਆਉਂਦੇ। ਉਹ 70 ਸਾਲ ਉਹਨਾਂ ਨੇ ਲੋਕਾਂ ਨੇ ਇਹਨਾਂ ਦੀਆਂ ਗੱਲਾਂ 'ਚ ਆ ਕੇ ਇਹ ਚੀਜ਼ਾਂ ਦਾ ਨੁਕਸਾਨ ਬਹੁਤ ਭੁਗਤ ਲਿਆ ਬਾਈ। ਹੁਣ ਲੋਕਾਂ ਨੂੰ ਬਹੁਤ ਜ਼ਿਆਦਾ ਸੂਝ ਆ, ਲੋਕਾਂ ਨੂੰ ਪਤਾ ਵੀ ਜਿਹੜੀ ਸਰਕਾਰ ਆ ਗਈ ਇਹ ਬਹੁਤ ਵਧੀਆ ਕੰਮ ਕਰ ਰਹੀ ਹੈ। ਹਜੇ 4 ਸਾਲ ਹੋਇਆ ਬਾਈ, ਹਜੇ 3.5, 3.75 ਸਾਲ ਹੋਇਆ, ਸਾਲ, ਸਾਲ ਸਵਾ ਸਾਲ ਹੋਰ ਪਿਆ। ਤੁਸੀਂ ਸਾਲ ਸਵਾ ਸਾਲ ਦੇ ਵਿੱਚ ਤੁਸੀਂ ਦੇਖੋਗੇ ਵੀ ਪੰਜਾਬ ਦਾ ਜਿਹੜਾ ਜਦੋਂ 5 ਸਾਲ ਪਹਿਲਾਂ ਪੰਜਾਬ ਸੀ ਤੇ ਹੁਣ ਆਹ 5 ਸਾਲਾਂ ਦੇ ਵਿੱਚ ਪੰਜਾਬ ਦਾ ਕਿੰਨਾ ਜੋ ਹੈਗਾ ਕਿੰਨਾ ਜ਼ਿਆਦਾ ਬਦਲਾਅ ਆਇਆ ਇਸ ਗੱਲ ਦਾ। ਤੁਸੀਂ ਖੁਦ ਦੇਖੋਗੇ ਚੀਜ਼ਾਂ ਵੀ ਸੀਐਮ ਸਾਹਿਬ ਨਾਲ ਉਹਨਾਂ ਦੇ ਦਿਲਾਂ, ਜਿਹੜੇ ਮੁੱਖ ਮੰਤਰੀ ਸ੍ਰੀ ਸਰਦਾਰ ਭਗਵੰਤ ਸਿੰਘ ਮਾਨ ਜੀ, ਉਹ ਦਿਲੋਂ ਕੰਮ ਕਰ ਰਹੇ ਆ। ਜਦੋਂ ਕੋਈ ਬੰਦਾ ਦਿਲੋਂ ਕੰਮ ਕਰਦਾ ਗਾ ਆਪਦੇ ਸਟੇਟ ਲਈ, ਉਹ ਪੰਜਾਬ ਨੂੰ ਕੋਈ ਰਾਜਨੀਤੀ ਕਰਨ ਨਹੀਂ ਆਏ ਹੈਗੇ। ਉਹ ਰਾਜਨੀਤੀ ਤਾਂ ਬਈ ਉਹ ਬਹੁਤ ਚਿਰ ਪਹਿਲਾਂ ਜੇ ਕਰਨੀ ਹੁੰਦੀ, ਬਹੁਤ ਛੋਟੇ ਹੁੰਦੇ ਮਸ਼ਹੂਰ ਹੋਏ ਹੋਏ ਸੀਗੇ। ਹੁਣ ਸਾਡੇ ਐਮਐਲਏ ਸਾਹਿਬ ਲਾ ਲਓ, ਉਹਨਾਂ ਦਾ ਵਧੀਆ ਕਾਰੋਬਾਰ ਚੱਲਦਾ ਸੀ ਬਈ, ਉਹ ਡਾਕਟਰ ਸੀਗੇ, ਤੁਹਾਨੂੰ ਸਾਰੇ ਆਪਣੇ ਹਲਕੇ ਨੂੰ ਪਤਾ ਹੈਗਾ, ਉਹਨਾਂ ਦਾ ਵਧੀਆ ਕਾਰੋਬਾਰ ਚੱਲਦਾ ਸੀ। ਪਰ ਕੀ ਉਹਨਾਂ ਦੇ ਅੰਦਰ ਸਮਾਜ ਸੇਵੀ ਦੀ ਭਾਵਨਾ ਸੀ, ਉਹਨਾਂ ਨੇ ਤਾਂ ਹੀ ਕਰਕੇ ਉਹਨਾਂ ਨੇ ਸਮਾਜ ਸੇਵੀ ਦੀ ਭਾਵਨਾ ਸੀ, ਉਹਦੇ ਕਰਕੇ ਹੀ ਉਹਨਾਂ ਨੇ ਇਸ ਰਾਜਨੀਤੀ ਨੂੰ ਚੁਣਿਆ ਕਿ ਰਾਜਨੀਤੀ ਦੇ ਵਿੱਚ ਜਾ ਕੇ ਹੀ ਤਾਂ ਜਿਹੜੀ ਸਮਾਜ ਸੇਵੀ ਆ, ਲੋਕਾਂ ਦੀ ਸਮਾਜ ਸੇਵਾ ਉਹ ਕੀਤੀ ਜਾ ਸਕਦੀ ਆ। ਇਸੇ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ, ਉਹ ਅੰਦਰੋਂ ਦਿਲੋਂ ਅੰਦਰੋਂ ਕੰਮ ਕਰ ਰਹੇ ਨੇ ਇਸ ਗੱਲਾਂ ਤੇ। ਤੇ ਜਦੋਂ ਬੰਦਾ ਸੱਚੇ ਨੀਤਾਂ ਨਾਲ ਕੰਮ ਕਰਦਾ, ਸੋ ਪ੍ਰਮਾਤਮਾ ਉਹਦੇ ਨਾਲ ਖੜਦਾ। ਸੋ ਇਹਨਾਂ ਦੇ ਕਹਿਣ ਨਾਲ ਬਾਈ, ਦੂਜੇ ਵਿਰੋਧੀ ਪਾਰਟੀ ਦੇ ਕਹਿਣ ਨਾਲ ਕੁਝ ਨਹੀਂ ਹੁੰਦਾ। ਸੋ ਪ੍ਰਮਾਤਮਾ ਨਾਲ ਆ। ਸੋ ਆਮ ਆਦਮੀ ਪਾਰਟੀ ਦੀ ਸਰਕਾਰ 2027 ਦੇ ਵਿੱਚ ਵੀ ਵੱਡੀ ਲੀਡ ਜਿੱਤ ਕੇ ਦੁਬਾਰਾ ਸਰਕਾਰ ਬਣਾਊਗੀ।
ਅੱਛਾ, 14 ਤਰੀਕ ਨੂੰ ਵੋਟਾਂ ਨੇ, ਕੀ ਅਪੀਲ ਕਰੋਗੇ ਵੋਟਰਾਂ ਨੂੰ ਤੁਹਾਡੇ ਜ਼ੋਨ ਦੇ?
ਵੋਟਰਾਂ ਨੂੰ ਬਈ ਮੈਂ ਇਹੀ ਹੱਥ ਬੰਨ੍ਹ ਕੇ ਇਹੀ ਅਪੀਲ ਕਰੂੰਗਾ ਕਿ ਤੁਸੀਂ 14 ਤਰੀਕ ਨੂੰ ਜਿੱਥੇ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਸੋ ਉੱਥੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾਓ। ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰੋ ਤਾਂ ਕਿ ਆਪਾਂ ਜਿਹੜੇ ਅਧੂਰੇ ਵਿਕਾਸ ਨੇ ਉਹ ਪੂਰੇ ਕਰ ਸਕੀਏ। ਤੇ ਮੈਂ ਮੇਰੇ ਹਲਕੇ ਦੇ ਜਿਹੜੇ ਮੇਰੇ ਜ਼ੋਨ ਦੇ ਦਲੇਰ ਸਿੰਘ ਵਾਲਾ ਜ਼ੋਨ ਨੰਬਰ 2 ਦੇ ਇੱਥੋਂ ਮੇਰੇ ਮਾਤਾ ਜੀ ਸੁਰਿੰਦਰ ਕੌਰ ਗੁੜਥੜੀ, ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ। ਸੋ ਮੈਂ ਪਹਿਲਾਂ ਤਾਂ ਆਪਾਂ ਚਲੋ ਗੱਲਾਂ ਦੇ ਵਿੱਚ ਰਹਿ ਗਏ, ਪਾਰਟੀ ਹਾਈ ਕਮਾਂਡ ਦਾ ਤੇ ਡਾਕਟਰ ਵਿਜੇ ਸਿੰਗਲਾ ਜੀ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਟਿਕਟ ਦੇ ਕੇ ਲੋਕਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ। ਸੋ ਮੈਂ 14 ਤਰੀਕ ਨੂੰ ਸਾਰੇ ਵੋਟਰਾਂ ਨੂੰ ਹੀ ਅਪੀਲ ਕਰਦਾ, ਹਲਕੇ ਦੇ ਵੋਟਰਾਂ ਨੂੰ ਅਪੀਲ ਕਰਦਾ ਕਿ 14 ਤਰੀਕ ਨੂੰ ਵੋਟਾਂ ਪਾ ਕੇ ਝਾੜੂ ਦੇ ਨਿਸ਼ਾਨ ਤੇ ਮੋਹਰਾਂ ਲਾ ਕੇ ਪਾਰਟੀ ਨੂੰ ਹੋਰ ਮਜ਼ਬੂਤ ਕਰੀਏ ਤਾਂ ਕਿ ਜੋ ਆਉਣ ਵਾਲਾ ਰਹਿੰਦਾ ਵਿਕਾਸ ਆ, ਅਧੂਰਾ ਵਿਕਾਸ ਆ, ਉਹਨੂੰ ਆਪਾਂ ਪੂਰਾ ਕਰ ਸਕੀਏ ਤੇ ਆਪਾਂ ਵੱਧ ਤੋਂ ਵੱਧ ਜ਼ਿਆਦਾ ਤੋਂ ਜ਼ਿਆਦਾ ਪਿੰਡਾਂ ਦਾ ਵਿਕਾਸ ਕਰ ਸਕੀਏ ਤੇ ਆਪਾਂ ਇਹਨੂੰ ਰੰਗਲਾ ਪੰਜਾਬ ਦੁਬਾਰਾ ਤੋਂ ਬਣਾਈਏ।
ਤਾਂ ਤੁਸੀਂ ਵੀ ਸੁਣਿਆ ਕਿ ਰੰਗਲਾ ਪੰਜਾਬ ਬਣਾਉਣ ਦਾ ਸੁਪਨਾ ਆਮ ਆਦਮੀ ਪਾਰਟੀ ਜਲਦ ਪੂਰਾ ਕਰਨ ਜਾ ਰਹੀ ਹੈ, ਕਿਉਂਕਿ ਸਮਾਂ ਥੋੜਾ ਹੈ, ਪਰ ਉਸ ਦੇ ਵਿੱਚ ਵਿਕਾਸ, ਜੇ ਵਿਕਾਸ ਦੀ ਗੱਲ ਕਰੀਏ ਤਾਂ 3.5, 4 ਸਾਲਾਂ ਦੇ ਵਿੱਚ ਜੋ ਵੀ ਕੰਮ ਹੋਏ ਨੇ, ਕਹਿੰਦੇ ਵੀ ਉਹ 70 ਸਾਲਾਂ ਦੇ ਵਿੱਚ ਨਹੀਂ ਦੇਖਣ ਨੂੰ ਮਿਲੇ ਸੀ ਤੇ 70 ਸਾਲਾਂ ਦੇ ਵਿੱਚ ਜੋ ਕੀਤਾ ਸੀ ਅੱਜ ਉਹ ਨਜ਼ਰ ਵੀ ਨਹੀਂ ਆ ਰਿਹਾ। ਤਾਂ ਹੁਣ ਦੇਖਣਾ ਹੈ ਵੀ 14 ਤਰੀਕ ਨੂੰ, 14 ਦਸੰਬਰ ਨੂੰ ਕਿਹੜੀ ਪਾਰਟੀ ਨੂੰ ਲੋਕ ਫਤਵਾ ਦੇਣਗੇ, ਕਿਉਂਕਿ ਪਾਰਟੀ ਉਸ ਨੂੰ ਲੋਕ ਫਤਵਾ ਦਿੰਦੇ ਨੇ ਜਿਹੜੇ ਕੰਮ ਕਰਦੇ ਨੇ, ਵਿਕਾਸ ਕਰਦੇ ਨੇ। ਤਾਂ ਆਉਣ ਵਾਲੇ ਨਤੀਜੇ ਦੱਸਣਗੇ ਵੀ ਕਿਹੜੀ ਪਾਰਟੀ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, FOP news, Mansa.